ਉਹ ਮੁਸਲਮਾਨ ਤੇ ਈਸਾਈ ਹਿੰਦੂ ਪਿਆਰਿਆ, ਸਾਰੇ ਧਰਮਾਂ ਨੂੰ ਜਾਊ ਸਤਿਕਾਰਿਆ।
ਮੁਸਲਮਾਨਾਂ ਤੇ ਈਸਾਈ ਹਿੰਦੂ ਪਿਆਰਿਆ, ਸਾਰੇ ਧਰਮਾਂ ਨੂੰ ਜਾਊ ਸਤਿਕਾਰਿਆ।
ਜੱਟਾਂ ਦਾ ਲਾਭ ਕਹਿੰਦਾ ਸੁੱਖਾਂ ਵਿੱਚ ਰਹਿ ਕੇ,
ਤਾਮਲੀ ਦਾ ਲਾਭ ਕਹਿੰਦਾ ਸੁੱਖਾਂ ਵਿੱਚ ਰਹਿ ਕੇ,
ਫਿਰ ਬੱਚਾ ਬੱਚਾ ਸ਼ੁਕਰ ਮਨਾਊਗਾ,
ਫਿਰ ਬੱਚਾ ਬੱਚਾ ਸ਼ੁਕਰ ਮਨਾਊਗਾ।
ਸਾਰੀ ਦੁਨੀਆ ਤੇ ਰਾਜ ਖਾਲਸੇ ਦਾ ਹੋਊ, ਉੱਚਾ ਕੇਸਰੀ ਨਿਸ਼ਾਨ
ਲਹਿਰਾਊਗਾ।
ਸਾਰੀ ਦੁਨੀਆ ਤੇ ਰਾਜ ਖਾਲਸੇ ਦਾ ਹੋਊ, ਉੱਚਾ ਕੇਸਰੀ
ਨਿਸ਼ਾਨ ਲਹਿਰਾਊਗਾ।
ਗੁਰੂ ਕਿਰਪਾ ਦੇ ਨਾਲ ਮਿਲੂ ਬਾਹੂ ਬਲ।
ਵਾਹਿਗੁਰੂ। ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਦੀਨ ਦੁਨੀਆ ਦੇ ਵਾਲੀ, ਮੁਜੱਸਮਾ ਸਿਫਤੋ ਸਿਫਾਤ, ਸ਼ਬਦ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਕਰਕੇ ਆਪਣੇ ਸ਼ਾਨਾਮਤੀ ਸ਼ਾਨਦਾਰ ਇਤਿਹਾਸ ਦੇ ਸੁਨਹਿਰੀ ਦਿਨਾਂ ਨੂੰ ਯਾਦ ਕਰ ਰਹੇ ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਆਪੋ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਸਾਹਿਬਾਂ ਦੀ ਹਜ਼ੂਰੀ, ਜਿੱਥੇ ਕਿਤੇ ਵੀ ਆਪ ਖਲੋਤੇ ਹੋ, ਬੈਠੇ ਹੋ ਜਾਂ ਜਿਹੜੀ ਵੀ ਸੇਵਾ ਨੂੰ ਕਮਾ ਰਹੇ ਹੋ, ਬੜੀ ਚੜ੍ਹਦੀ ਕਲਾ ਦੇ ਨਾਲ ਸਾਊਂਡ ਦੀ ਕੁਆਲਿਟੀ ਤੁਹਾਡੇ ਕੰਨਾਂ ਤੱਕ ਪਹੁੰਚ ਰਹੀ ਹੈ। ਤੇ ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਆਪਣੀਆਂ ਸੁਰਤਾਂ ਨੂੰ ਇਕਾਗਰ ਕਰੀਏ। ਦੋਵੇਂ ਹੱਥ ਜੋੜ ਕੇ ਬੜੇ ਹੀ ਅਦਬ, ਪ੍ਰੇਮ, ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਸਮੁੱਚੇ ਹੀ ਖਾਲਸਾ ਜਿਹਦਾ ਨਾਂ ਰੱਖਿਆ ਗਿਆ ਚੌਂਕੀ ਸਰਕਾਰੇ ਖਾਲਸਾ।
ਸਮੁੱਚੀ ਸਿੱਖ, ਸਮੁੱਚੀ ਪੰਜਾਬੀਅਤ ਨੂੰ ਇਸ ਵੱਡੀ ਕਾਮਯਾਬੀ ਦੀ ਲੱਖ ਲੱਖ ਵਧਾਈ। ਇਹ ਕੌਮ ਇਸ